ਪਰ ਅੰਦਰੋਂ ਜਿਹੜਾ ਪ੍ਰਭੂ ਯਿਸੂ ਮਸੀਹ ਆ, ਪ੍ਰਭੂ ਯਿਸੂ ਮਸੀਹ ਦਾ ਪ੍ਰਕਾਸ਼ ਜਿਹੜਾ ਆ, ਮੈਨੂੰ ਅੰਦਰੋਂ ਕੀ ਕਰ ਰਿਹਾ ਉਹ?
ਨਵੀਂ।
ਨਵਾਂ ਕਰ ਰਿਹਾ, ਬਦਲ ਰਿਹਾ ਆ ਮੈਨੂੰ। ਹਾਲੇਲੂਇਆ।
ਹਾਲੇਲੂਇਆ।
ਔਰ ਪੌਲਸ ਇਦਾਂ ਦਾ ਸੀਗਾ, ਜਿਹੜੇ ਬਾਰਾਂ ਪ੍ਰਭੂ ਜੀ ਦੇ ਚੇਲੇ ਸੀ ਨਾ, ਉਹਨਾਂ ਤੋਂ ਵੱਖਰਾ ਸੀ ਉਹ। ਹਾਲੇਲੂਇਆ। ਕਿਉਂਕਿ ਜਿਹੜੇ ਬਾਰਾਂ ਸੀ ਨਾ, ਉਹ ਕਹਿੰਦੇ ਯਿਸੂ ਦੇ ਨਾਲ ਰਹਿੰਦੇ ਸੀ ਅਸੀਂ, ਯਿਸੂ ਦੇ ਨਾਲ ਬੈਠ ਕੇ ਇੱਕ ਮੇਜ਼ ਤੇ ਅਸੀਂ ਖਾਧਾ ਆ। ਉਹ ਮੰਨਦੇ ਨਹੀਂ ਸੀ ਕਿ ਯਿਸੂ ਨੇ ਇਹਨੂੰ ਚੁਣਿਆ ਆ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਉਹ ਕੀ ਕਰਦਾ ਸੀ? ਆਪਣਾ ਪ੍ਰਚਾਰ ਵੱਖਰਾ ਕਰਦਾ ਸੀ। ਤਾਂ ਜਿਹੜਾ ਪੌਲਸ ਆ, ਪੌਲਸ ਬੜਾ ਵਿਦਵਾਨ ਸੀਗਾ, ਉਹ ਪੜ੍ਹਿਆ ਲਿਖਿਆ ਸੀ, ਉਹ ਫਰੀਸੀ ਸੀ। ਹਾਲੇਲੂਇਆ।
ਹਾਲੇਲੂਇਆ।
ਉਹਦੀਆਂ ਪੱਤਰੀਆਂ ਵੀ ਜਿਹੜੀਆਂ ਸਾਰਿਆਂ ਨਾਲੋਂ ਵੱਧ ਸੀਗੀਆਂ। ਕਸ਼ਟ ਵੀ ਜਿਹੜਾ ਉਹਨੇ ਸਾਰਿਆਂ ਨਾਲੋਂ ਵੱਧ ਉਹਦੇ ਤੇ ਕਸ਼ਟ ਆਇਆ ਪੌਲਸ ਦੇ ਉੱਤੇ, ਕਿਉਂਕਿ ਪੌਲਸ ਨੇ ਨਵਾਂ ਨੇਮ ਦਾ ਉਹ ਆਇਆ ਆ। ਪੌਲਸ ਜਿਹੜਾ ਸੀ, ਉਹਨੇ ਅਸਲੀ ਨਵਾਂ ਨੇਮ ਦੱਸਿਆ ਕਿ ਨਵਾਂ ਨੇਮ ਕੀ ਆ, ਕਿੱਦਾਂ ਯਿਸੂ ਨੇ ਤੁਹਾਡੇ ਨਾਲ ਕੀ ਵਾਰਤਾ ਰੱਖੀ ਆ, ਕਿਉਂਕਿ ਪ੍ਰਭੂ ਨੇ ਪੌਲਸ ਤੋਂ ਕੰਮ ਲਿਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਉਹਨੇ ਪੌਲਸ ਨੂੰ ਚੇਂਜ ਕੀਤਾ, ਉਹਦੇ ਸੁਭਾਅ ਨੂੰ ਚੇਂਜ ਕੀਤਾ। ਇਸੇ ਤਰ੍ਹਾਂ ਆ ਜਿਹੜਾ ਇਹ ਪ੍ਰਭੂ ਆ, ਪ੍ਰਭੂ ਸਾਡੇ ਸੁਭਾਅ ਨੂੰ ਕੀ ਕਰਦਾ ਆ? ਚੇਂਜ ਕਰਦਾ, ਸਾਨੂੰ ਚੇਂਜ ਕਰਦਾ, ਸਾਨੂੰ ਅੰਦਰੋਂ ਬਦਲਦਾ ਆ। ਹਾਲੇਲੂਇਆ।